ਵੀ ਆਪਦੀ ਬਰੀਡਿੰਗ ਦਾ ਬੜਾ ਨਜ਼ਾਰਾ ਬਾਈ। ਜੇ ਕੋਈ ਵੇਚਣੀ ਵੀ ਆ, ਬੰਦਾ ਹਿੱਕ ਠੋਕੇ ਦਾ ਕਹਿੰਦਾ ਵੀ ਭਾਈ ਇਹਦਾ ਆਹ ਰਿਕਾਰਡ ਆ, ਡੀਐਨਏ ਟੈਸਟ ਕਰਾਓ, ਹਨਾ। ਚਲੋ ਜਿਹੜਾ ਕੱਟੀ ਨੇ ਜਦੋਂ ਸੂਣਾ ਦੁੱਧ ਪਾਣੀ ਤਾਂ ਉਹਦਾ ਚਲੋ ਕਰਮਾਂ ਦੀ ਗੱਲ ਵੀ ਹੁੰਦੀ ਹੈ, ਪਰ ਜਿਹੜਾ ਪਸ਼ੂ ਦਾ ਹੁੰਦਾ ਡੀਐਨਏ ਟੈਸਟ ਦਾ ਰਿਕਾਰਡ ਹੋ ਗਿਆ, ਮਾਂ ਪਿਓ ਸਹੀ ਹੁੰਦਾ, ਬਸ ਉਹ ਚੀਜ਼ ਵੱਧ ਜ਼ਰੂਰੀ ਹੁੰਦੀ ਹੈ। ਤੇ ਉਹ ਚੀਜ਼ ਅੱਜ ਹਿੱਕ ਠੋਕ ਕੇ ਤਾਂ ਆਪਾਂ ਦਿੰਦੇ ਆ, ਬਾਹਰੋਂ ਲਿਆ ਕੇ ਦੇਵਾਂਗੇ ਕੀ ਪਤਾ ਕੀ ਚੀਜ਼ ਹੋਵੇ ਕੀ ਨਾ ਹੋਵੇ। ਵਪਾਰ ਨਹੀਂ ਕੀਤਾ ਮੈਂ ਬਾਈ, ਨਾ ਹੀ ਅਸੀਂ ਕੁੱਤਿਆਂ 'ਚ ਬਾਹਰੋਂ ਕੀਤਾ ਸੀ।
ਠੀਕ।
ਬਹੁਤ ਬੰਦੇ ਬੱਚੇ ਬੱਚੇ ਚੱਕ ਕੇ ਵੇਚਦੇ ਨਾ, ਅੱਜ ਤੱਕ ਆਪਾਂ ਨਹੀਂ ਵੇਚਿਆ। ਫੇਸਬੁੱਕ ਆਈਡੀਆਂ ਤੇ ਅੱਜ ਤੱਕ ਨਾ ਕੁੱਤਿਆਂ ਵਾਲੇ ਮਾੜਾ ਕਮੈਂਟ ਆਇਆ, ਠੀਕ ਹੈ। ਤੇ ਜਾਣੀ ਕਿ ਪੋਸਟ ਨਹੀਂ ਪਈ, ਕਮੈਂਟ ਕਮੈਂਟ ਤਾਂ ਐਂਟੀ ਕਰੀ ਜਾਂਦੇ ਹੁੰਦੇ ਆ ਵੀ ਪੋਸਟ ਨਹੀਂ ਪਈ ਕਦੇ ਵੀ, ਵੀ ਬਾਈ ਆਏ ਆ, ਕਿਉਂਕਿ ਪੋਸਟ ਪਾਉਣ ਨੂੰ ਹੁਣ ਰੀਜਨ ਤਾਂ ਚਾਹੀਦਾ ਹੁੰਦਾ ਵੀ ਆਹ ਚੀਜ਼ ਯਾਰ ਐਂ ਹੋ ਗਈ ਐਂ ਹੋ ਗਈ।
ਹੂੰ ਹੂੰ ਸਹੀ ਹੈ।
ਤੇ ਇਵੇਂ ਜਿਕਰੀ ਮੈਸਾਂ ਜਾਂ ਬਾਈ, ਠੀਕ ਹੈ। ਤੇ ਕਦੇ ਨਹੀਂ ਵੀ ਲਾਂਭਾ ਆਇਆ ਤੇ ਪਰਮਾਤਮਾ ਤੋਂ ਡਰ ਕੇ ਐਂ ਕਹੀਦਾ ਅਗਲੇ ਨੂੰ ਠੋਕ ਕੇ ਜਮਾਂ ਤਸੱਲੀ ਦੇ ਕੇ ਵੀ ਭਾਈ ਆਹ ਖੜੀ ਆ ਮੱਝ, ਇਹਦੀ ਕੱਟੀ ਲੈ ਕੇ ਗਿਆ ਹੁਣ ਜਾਰੀ ਆ, ਕੱਲ ਨੂੰ ਨਿੰਦੀ ਨਾ ਜਾਈ, ਦੁੱਧ ਘੱਟ ਦੇਵੇ ਵੱਧ ਦੇਵੇ, ਮੈਂ ਇਹਦਾ ਹੁਣੀ ਡੀਐਨਏ ਟੈਸਟ ਲੈ ਜਾ, ਖੂਨ ਬਲੱਡ ਕੱਢ ਕੇ ਲੈ ਜਾ। ਚੁੰਗਦੀ ਤੱਕ ਦੀ ਮੇਰੀ ਮਤਲਬ ਆਪਦੀ ਫੇਸਬੁੱਕ ਤੇ ਮਤਲਬ ਪੇਜਾਂ ਤੇ ਚੁੰਗਦਿਆਂ ਤੱਕ ਦੀ ਮੈਂ ਦਿਖਾਈ ਵੀ ਆ ਵੀ ਆਹ ਮੱਝ ਸੂਪੀ ਕੱਟੀ ਦਿੱਤੀ ਕੱਟਾ ਦਿੱਤਾ, ਹਰ ਡਿਟੇਲ। ਦੋ ਹਜ਼ਾਰ ਸਤਾਰਾਂ ਚ ਮੱਝ ਰੱਖੀ, ਦੋ ਹਜ਼ਾਰ ਸਤਾਰਾਂ ਤੋਂ ਕੱਲੀ ਕੱਲੀ ਮੱਝ ਦੀ ਸੂਣ ਦਾ ਰਿਕਾਰਡ ਕੱਲੀ ਕੱਲੀ ਦਾ ਉਹ ਸਾਰਾ ਕੁਝ ਫੇਸਬੁੱਕ YouTube ਤੇ ਪਿਆ ਬਾਈ।
ਠੀਕ ਹੈ।
ਹਾਂਜੀ, ਹਰ ਮੱਝ ਦਿਖਾਈ ਦੀ ਹੈ, ਸੂਣ ਤੱਕ ਵੀ ਦਿਖਾਈ ਦੀ ਹੈ ਵੀ ਬਾਈ ਸੂਈ ਜਾਂਦੀ ਹੈ। ਹਾਂਜੀ ਮੱਝ, ਹਾਂਜੀ ਵੀਰੇ।
ਠੀਕ ਹੈ। ਪਿੰਦੀ ਸੰਧੂ ਨੂੰ ਹੁਣ ਆਪਦੀ ਜ਼ਿੰਦਗੀ ਦੇ ਵਿੱਚ ਪੂਰਾ ਸਕੂਨ ਹੈ?
ਹਾਂਜੀ ਬਾਈ, ਪੂਰਾ ਵਧੀਆ ਸੰਤੁਸ਼ਟੀ ਆ ਬਾਈ।
ਠੀਕ ਹੈ।
ਹੁਣ ਤਾਂ ਬਸ ਆਏ ਆ ਬਾਬੀ ਆਪਦੇ ਬੈਠੇ ਵਧੀਆ ਘਰੇ ਕੰਮ ਕਰੀ ਜਾਂਦੇ ਆ, ਤਾਂ ਨਜ਼ਾਰਾ ਬਾਈ ਕਿਹਦੀ ਹੈ ਹੈ ਨਹੀਂ ਖੈ ਖੈ ਨਹੀਂ। ਇੱਥੋਂ ਤੱਕ ਕਿ ਇੰਨਾ ਵਧੀਆ ਕੰਮ ਦੇ ਵਿੱਚ ਅਸੀਂ ਮਗਨ ਹੋਏ ਵੇ ਆ। ਕਈ ਵਾਰੀ ਪਿੰਡ ਦੇ ਵਿੱਚ ਕੋਈ ਗੱਲਬਾਤ ਵੀ ਹੋ ਜੇ ਨਾ ਤਾਂ ਲੋਕਾਂ ਨੂੰ ਪਹਿਲਾਂ ਪਤਾ ਹੁੰਦਾ, ਜਦੋਂ ਅਸੀਂ ਪਿੰਡ 'ਚ ਜਾਂਦੇ ਹਾਂ ਵਾਰੀ ਵਾਰੀ ਪੁੱਛਣਾ ਪੈਂਦਾ, ਅਗਲਾ ਕਹਿੰਦਾ ਯਾਰ ਤੈਨੂੰ ਪਤਾ ਤਾਂ ਹੋਊਗਾ ਇੰਨੇ ਦਿਨ ਹੋ ਗਏ। ਉੱਥੇ ਕਹੀਦਾ ਵੀ ਨਹੀਂ ਯਾਰ ਸੱਚੀ ਸਹੁੰ ਵਾਲਾ ਕੰਮ ਹੈ ਵੀ ਮੈਨੂੰ ਨਹੀਂ ਪਤਾ, ਮੈਨੂੰ ਗੱਲ ਦੱਸ ਪੂਰੀ। ਉਹ ਚੀਜ਼ਾਂ ਦਾ ਵੀ ਨਹੀਂ ਪਤਾ, ਕਿਉਂਕਿ ਹੁਣ ਆਪਦੇ ਕੰਮ 'ਚ ਇੰਨਾ ਕੁ ਮਗਨ ਹੋ ਗਏ ਬਾਈ, ਸਵਾਦ ਹੀ ਵਾਲਾ ਆਉਂਦਾ ਬਾਈ ਆਪਦੇ ਕੰਮ 'ਚ। ਇੱਕ ਜਿੰਨਾ ਟਾਈਮ ਤੁਹਾਨੂੰ ਕੋਈ ਨਿੰਦਾ ਨਹੀਂ ਨਾ ਬਾਈ, ਤੁਸੀਂ ਤਰੱਕੀ ਨਹੀਂ ਕਰ ਸਕਦੇ, ਇਹ ਵੀ ਮੈਂ ਮੰਨਦਾ।
ਆਉਂਦਾ ਬਾਈ, ਸਹੀ ਗੱਲ।
ਤੁਸੀਂ ਜਿਹੜੇ ਕੰਪੀਟੀਟਰ ਹੋ ਗਏ, ਤੁਹਾਡੇ ਐਂਟੀ ਬੰਦੇ ਆ, ਤੁਹਾਨੂੰ ਨਿੰਦਣ ਵਾਲੇ ਆ, ਮਾੜੇ ਬੰਦੇ ਆ, ਤੁਸੀਂ ਉਹਨਾਂ ਨੂੰ ਮਾੜੇ ਨਾ ਕਹੋ, ਤੁਸੀਂ ਉਹਨਾਂ ਦੀ ਵੀ ਸੁੱਖ ਸੁੱਖਿਆ ਕਰੋ ਵੀ ਮਹਾਰਾਜ ਸੱਚੇ ਪਾਤਸ਼ਾਹ ਪੰਜ ਚਾਰ ਬੰਦੇ ਇਹੋ ਜਿਹੇ ਲਾਜ਼ਮੀ ਹੋਣ ਨੇੜੇ ਤੇੜੇ ਦੇ ਜਿਹੜੇ ਮਤਲਬ ਤੈਨੂੰ ਨਿੰਦਣ, ਤੈਨੂੰ ਟਾਰਗੇਟ ਹੋਣ, ਕਿਉਂਕਿ ਯਾਰ ਦੋਸਤ ਗੱਲ ਤੁਹਾਨੂੰ ਦੱਸ ਹੀ ਦਿੰਦੇ ਹੁੰਦੇ ਆ, ਯਾਰ ਆ ਪੱਕੇ ਹੁੰਦੇ ਆ ਹਰ ਇੱਕ ਦੀ, ਉਹਨਾਂ ਨੇ ਦੱਸ ਹੀ ਦੇਣਾ ਵੀ ਫਲਾਨਾ ਬੰਦਾ ਯਾਰ ਤੂੰ ਜਦੋਂ ਜਾ ਵੜਿਆ ਆਹ ਬੰਦਾ ਐਂ ਕਹਿੰਦਾ ਸੀ, ਠੀਕ ਹੈ।
ਹੂੰ ਹੂੰ
ਤੇ ਉਦੋਂ ਬਾਅਦ ਫਿਰ ਉਹ ਜਿਹੜੀ ਉਹ ਚੀਜ਼ ਹੁੰਦੀ ਆ ਉਹ ਤੁਹਾਡੇ ਅੰਦਰ ਨਾ ਇੱਕ ਚਿੰਗਿਆਰੀ ਹੋਰ ਪੈਦਾ ਕਰਦੀ ਆ ਅੱਗ, ਉਹ ਪੈਦਾ ਅੱਗ ਐਂ ਕਰਦੀ ਆ ਵੀ ਯਾਰ ਹਾਂ ਯਾਰ ਇਹਨੇ ਐਂ ਕਿਹਾ, ਤਾਂ ਉਦੋਂ ਇੱਥੇ ਹੀ ਥਾਪੀ ਵੱਜਦੀ ਆ ਵੀ ਯਾਰ ਅਗਲੇ ਸਾਲਾਂ ਦੇ ਵਿੱਚ ਪ੍ਰਮਾਤਮਾ ਸਿਰ ਤੇ ਮਿਹਰ ਭਰੇ ਹੱਥ ਰੱਖੇ ਤਾਂ ਅਗਲੇ ਸਾਲ ਦੇ ਵਿੱਚ ਆਹ ਕੰਮ ਐਂ ਕਰਕੇ ਦਿਖਾਉਣਾ। ਤੇ ਉਦੋਂ ਮਤਲਬ ਉਹ ਬੰਦੇ ਨੂੰ ਹੌਸਲਾ ਮਿਲਦਾ ਵੀ ਮਤਲਬ ਜਿਵੇਂ ਆਪਾਂ ਕਹਿੰਦੇ ਨੇ ਵੀ ਕੰਪਿਊਟਰ ਮਾੜੇ ਆ ਯਾਰ ਨਿੰਦਿਆ ਕਰਦੇ ਆ, ਮੈਂ ਕਹਿੰਦਾ ਉਹ ਬੰਦਿਆਂ ਵਾਸਤੇ ਸਭ ਤੋਂ ਚੰਗੇ ਆ।
ਹੂੰ ਹੂੰ
ਜੇ ਉਹ ਨਾ ਹੋਣਗੇ ਤੇ ਤੁਸੀਂ ਮੰਜ਼ਿਲ ਤੇ ਤਾਂ ਛੇਤੀ ਨਹੀਂ ਚੜ੍ਹਦੇ।
ਸਹੀ ਗੱਲ।
ਜੇ ਮਗਰ ਤੁਹਾਡੇ ਕੋਈ ਪੌੜੀ ਚੜ੍ਹਨ ਵਾਲਾ ਹੋਊਗਾ ਤਾਂ ਤੁਸੀਂ ਉਹਦੇ ਨੂੰ ਫਟਾਫਟ ਚੜੋਗੇ ਨਾ, ਤਾਂ ਜੇ ਤੁਹਾਡੇ ਮਗਰ ਹੀ ਹੈ ਨਹੀਂ, ਤੂੰ ਕਹੇਂਗਾ ਯਾਰ ਹੁਣ ਚੱਲਦੇ ਆ ਕੱਲ ਨੂੰ ਚੱਲਦੇ ਆ, ਉਹ ਤੁਹਾਡੀ ਮਰਜ਼ੀ ਰਹਿ ਜਾਂਦੀ ਹੈ।
ਹੂੰ। ਠੀਕ।